ਲਓ ਜੀ, ਮੈਂ ਗਰਾਊਂਡ ਦੇ ਵਿੱਚ ਪਹੁੰਚ ਗਿਆ ਹੁਣ। ਗਰਾਊਂਡ ਵਾਹੁਣਾ ਗਾ ਹੁਣ ਆਪਾਂ ਨੇ। ਉਹ ਕੋਈ ਬਾਈ ਗਰਾਊਂਡ ਵਾਹ ਰਿਹਾ, ਹੁਣ ਐ ਨਹੀਂ ਪਤਾ ਉਹ ਕਿਹੜਾ ਗਾ, ਲਵੇ ਜਾ ਕੇ ਦੇਖਣਾ ਪਊਗਾ ਵੀ ਕਿਹੜਾ ਬਾਈ ਆ ਉਹ ਗਰਾਊਂਡ ਵਾਹ ਰਿਹਾ, ਕਿਉਂਕਿ ਕਬੱਡੀ ਵਾਲਾ ਗਰਾਊਂਡ ਆ। ਆਪੇ ਹਲੀ ਚੱਕ ਕੇ ਵਾਹੁਣ ਲੱਗ ਗਿਆ। ਸੋ ਦੇਖਦੇ ਆ ਵੀ ਕੌਣ ਆ ਉਹ ਬਾਈ, ਲਵੇ ਚੱਲਦੇ ਆ ਤੁਹਾਡੇ ਬਾਈ। ਆਹ ਦੇਖੋ, ਕੱਖ ਕੁੱਖ ਉੱਗੇ ਹੋਏ ਨੇ। ਇਹ ਸਾਰਾ ਵਾਹੁਣਾ ਗਾ ਹੁਣ ਗਰਾਊਂਡ, ਕਿਉਂਕਿ ਖੇਡਣ ਲਈ ਖਿਡਾਰੀ ਆਉਣਗੇ ਉਰੇ ਮੁੰਡੇ। ਕਬੱਡੀ ਵਾਲਾ ਗਰਾਊਂਡ ਆ। ਲੈ ਉਹ ਬਾਈ ਦੇਖਦੇ ਆ ਲਵੇ ਜਾ ਕੇ ਕਿਹੜਾ ਗਾ, ਕਿਉਂਕਿ ਹਲੀ ਚੱਕ ਕੇ ਗਰਾਊਂਡ ਵਾਹੁਣ ਲੱਗ ਗਿਆ। ਲਓ, ਇਹ ਤਾਂ ਨਾਹਰ ਸਿੰਘ ਜੀ ਨੇ। ਆਓ ਨਾਹਰ ਸਿੰਘ ਜੀ, ਕੀ ਹਾਲ ਨੇ?
ਵਧੀਆ ਜੀ।
ਇਹ ਤੁਸੀਂ ਆਪੇ ਚੱਕ ਕੇ ਗਰਾਊਂਡ ਵਾਹੁਣ ਲੱਗ ਗਏ ਜੀ। ਅਸੀਂ ਤਾਂ ਦੇਖਣਾ ਇਹ ਤੇ ਵੀ ਗਰਾਊਂਡ ਕੌਣ ਵਾਹ ਰਿਹਾ ਹੈ ਜੀ।
ਇਹ ਆਪਾਂ ਨੇ ਆਪਦੇ ਵਾਸਤੇ ਥੋੜ੍ਹੀ, ਇਹ ਤਾਂ ਬੱਚਿਆਂ ਨੂੰ ਖੇਡਣ ਵਾਸਤੇ, ਨਸ਼ਿਆਂ ਤੋਂ ਬਚਾਉਣ ਵਾਸਤੇ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਭਗਵੰਤ ਮਾਨ ਜਿੰਨਾ ਮਰਜ਼ੀ ਜ਼ੋਰ ਲਾ ਲਏ, ਉਹ ਨਸ਼ਿਆਂ ਤੋਂ ਨਹੀਂ ਬਚਾ ਸਕਦਾ।
ਅੱਛਾ ਜੀ।
ਇਹ ਅਸੀਂ ਵੀ, ਚਾਹੇ ਮੈਂ ਚਾਹ ਦਾ ਕੰਮ ਕਰਦਾ, ਨਾਹਰ ਸਿੰਘ ਪੰਜਾਬੀ ਕਹਿੰਦੇ ਨੇ ਮੈਨੂੰ, ਪ੍ਰਧਾਨ ਵੀ ਹਾਂ ਮੈਂ ਪਾਰਟੀ ਦਾ। ਪਰ ਮੈਂ ਫਿਰ ਵੀ ਇਹ ਸੋਚ ਕੇ ਚੱਲਿਆ ਵੀ ਆਪਾਂ ਨੇ ਇਹ ਜੇ ਤਿਆਰ ਕਰਾਂਗੇ ਨਾ, ਬੱਚੇ ਖੇਡਣਗੇ, ਨਸ਼ਿਆਂ ਤੋਂ ਬਚਣਗੇ, ਉਹਨਾਂ ਦਾ ਸਨਮਾਨਿਤ ਵੀ ਕਰਾਂਗੇ, ਉਹਨਾਂ ਨੂੰ ਖੁਰਾਕਾਂ ਵੀ ਦੇਵਾਂਗੇ। ਔਰ ਇੰਨਾ ਕੁਛ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਜੀ। ਯਾਨੀ ਕਿ ਨਸ਼ਿਆਂ ਤੋਂ ਬਚਾਉਣ ਦੇ ਲਈ ਖੇਡਾਂ ਜ਼ਰੂਰੀ ਨੇ। ਸਹੀ ਗੱਲ ਆ ਨਾਹਰ ਸਿੰਘ ਜੀ। ਐ ਕਰੋ ਨਾਹਰ ਸਿੰਘ ਜੀ, ਮੈਂ ਤਾਂ ਐ ਕਹਿਣਾ ਵੀ ਗਰਾਊਂਡ ਜੇ ਉੱਥੇ ਉੱਥੇ ਹੋ ਜੇ, ਕਿਉਂਕਿ ਵੱਡਾ ਗਰਾਊਂਡ ਜ਼ਿਆਦਾ, ਜਦੋਂ ਜਵਾਕ ਵੱਧ ਗਏ ਫਿਰ ਆਪਾਂ ਕਰ ਲਾਂਗੇ। ਉੱਥੇ ਪੋਲਾ ਪਿਆ ਗਾ।
ਪਤਾ ਕੀ ਹੈ?
ਹਾਂ।
ਘਾਹ ਵੱਧ
ਅੱਛਾ, ਘਾਹ ਫਿਰ ਆਪਾਂ ਟਰੈਕਟਰ ਫਰਾ ਦਾਂਗੇ। ਮੈਂ ਤਾਂ ਤੈਨੂੰ ਐਂ ਕਹਿਣਾ ਵੀ ਉੱਥੇ ਪੋਲਾ ਪਿਆ ਹੈ। ਆਏ ਮਾੜਾ ਜਿਹਾ ਉੱਥੇ ਫੇਰ ਕੇ ਦੇਖਾ ਲਈ।
2 ਦਿਨਾਂ 'ਚ ਕਰ ਲਾਂਗੇ ਤਿਆਰ।
ਅੱਛਾ।
2 ਦਿਨਾਂ 'ਚ ਤਿਆਰ ਹੋ ਜੂ।
2 ਦਿਨਾਂ 'ਚ ਤਿਆਰ।